ਇਹ ਜਿਹੜੀ ਘਟਨਾ ਹੈ, ਇਹ ਸਭ ਤੋਂ ਜ਼ਿਆਦਾ ਨਿੰਦਣਯੋਗ ਔਰ ਮੰਦਭਾਗੀ ਘਟਨਾ ਕਿ ਇਹ ਕਦੀ ਨਹੀਂ ਹੋ ਸਕਦਾ ਕਿ ਉਹ ਅੰਡਰ ਸਰਵੇਲੈਂਸ ਨਹੀਂ ਹੋਏਗਾ। ਉਹਦੀ ਮੂਵਮੈਂਟ ਕੈਮਰਾਸ 'ਚ ਨੋਟਡ ਆ ਤੇ Amritsar ਪੁਲਿਸ ਦਾ ਹੀ ਇੱਕ ਐਸਪੀ ਸਾਹਿਬਾਨ ਉਹਨੂੰ ਇੱਕ ਦਿਨ ਪਹਿਲਾਂ ਮਿਲ ਰਹੇ ਨੇ, ਉਹਦੇ ਨਾਲ ਖੜ੍ਹ ਰਹੇ ਨੇ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਨੇ, ਉਹਨਾਂ ਦੀ ਥ੍ਰੈਟ ਪਰਸੈਪਸ਼ਨ, ਇਸ ਦੇ ਬਾਵਜੂਦ ਨਰਾਇਣ ਸਿੰਘ ਚੌੜਾ ਵਰਗੇ ਬੰਦੇ ਨੂੰ, ਜਿਹੜਾ ਕਿ ਆਲਵੇਸ ਅੰਡਰ ਸਰਵੇਲੈਂਸ ਰਹਿੰਦਾ ਹੈ, ਉਹਦੀ ਉੱਥੇ ਮੂਵਮੈਂਟ ਨੂੰ ਵਾਚਣ ਤੋਂ ਬਾਅਦ ਵੀ ਅਲਾਓ ਕੀਤਾ ਗਿਆ ਆ ਤੇ ਇਹ Amritsar ਪੁਲਿਸ ਦੀ ਨਾ ਕਾਰਗੁਜ਼ਾਰੀ ਆ।
ਐਸਪੀ ਹਰਪਾਲ ਸਿੰਘ ਜਿਹੜੇ ਨੇ ਉਹ ਮੁਲਾਕਾਤ ਕਰਦੇ ਨੇ, ਜਿਨ੍ਹਾਂ ਦੀ ਮੇਨ ਡਿਊਟੀ ਦੱਸੀ ਜਾ ਰਹੀ ਹੈ ਕਿ ਗਲਿਆਰੇ ਦੇ ਵਿੱਚ ਸੀਗੀ, ਕਿ ਲੱਗਦਾ ਨਹੀਂ ਕਿ ਉਹਨਾਂ ਦੇ ਵੱਲੋਂ ਕੋਈ ਢਿੱਲ ਜਿਹੜੀ ਉਹ ਕਿਤੇ ਨਾ ਕਿਤੇ ਰਹਿ ਗਈ?
ਜਿਹਦੇ ਕੋਲ ਵੈਪਨ ਰਿਕਵਰ ਹੋਏ ਨੇ ਪਾਸਟ 'ਚ, ਉਹ ਸੁਖਬੀਰ ਬਾਦਲ ਹੋਣਾਂ ਦੇ ਵਿਰੁੱਧ ਬੋਲ ਰਿਹਾ ਆ, ਉਹਨੂੰ ਇਹਨਾਂ ਨੂੰ ਕੀ ਰੁਕਾਵਟ ਸੀ ਐਸਪੀ ਸਾਹਿਬ ਨੂੰ ਜਾਂ ਸੁਪਰਵਾਈਜ਼ਰੀ ਟੀਮ ਕਮਿਸ਼ਨਰ ਦੀ ਨੂੰ ਕਿ ਉਹਨੂੰ ਕਿਸੇ ਤਰੀਕੇ ਨਾਲ ਉਸ ਜਗ੍ਹਾ ਤੋਂ ਆਇਡੈਂਟੀਫਾਈ ਕਰਕੇ ਔਰ ਚੈੱਕ ਕਰਦੇ ਕਿ ਉਹਦੇ ਕੋਲ ਕੋਈ ਇਹੋ ਜਿਹਾ ਤਾਂ ਨਹੀਂ ਹੈ ਕਿ ਹੁਣ ਵੀ ਉਹਦੇ ਕੋਲ ਵੈਪਨ ਹੈ।
ਸਟੇਟਮੈਂਟ ਵੀ ਦਿੱਤੀ ਗਈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਕਿਤੇ ਨਾ ਕਿਤੇ ਪਬਲਿਸਿਟੀ ਸਟੰਟ ਵੀ ਹੋ ਸਕਦਾ ਹੈਗਾ।
ਕਿ ਇੱਕ ਕਮਿਸ਼ਨਰ ਆਈਜੀ ਰੈਂਕ ਦੇ ਅਫਸਰ ਨੇ ਇੰਨੀ ਗੱਲ ਕਹੀ ਆ, ਨਹੀਂ ਕਹਿਣੀ ਚਾਹੀਦੀ ਸੀ, ਕਿਉਂਕਿ ਮੈਂ ਕਿਹੜੇ-ਕਿਹੜੇ ਪੱਖ ਨੂੰ ਇਨਵੈਸਟੀਗੇਟ ਕਰ ਰਿਹਾ ਹਾਂ, ਇਹ ਉਨੀ ਦੇਰ ਤੱਕ ਮੈਂ ਪਬਲਿਕ ਨਹੀਂ ਕਰੂੰਗਾ ਜਿੰਨੀ ਦੇਰ ਤੱਕ ਜਾਂ ਤਾਂ ਉਹ ਆਪ ਗਿਲਟੀ ਕੌਨਸ਼ੀਅਸ ਹੈ ਜਾਂ ਫਿਰ ਉਹਨੂੰ ਕਿਸੇ ਨੇ ਕਿਹਾ ਆ ਕਿ ਤੂੰ ਇਹ ਸਟੇਟਮੈਂਟ ਦੇ। ਜੇ ਇੰਟੈਲੀਜੈਂਸ ਨੂੰ ਨਹੀਂ ਪਤਾ, ਜੇ ਕਾਊਂਟਰ ਇੰਟੈਲੀਜੈਂਸ ਨੂੰ ਨਹੀਂ ਪਤਾ, Amritsar ਪੁਲਿਸ ਤੇ ਕਮਿਸ਼ਨਰ ਔਰ ਉਹਨਾਂ ਦੀ ਸੁਪਰਵਾਈਜ਼ਰੀ ਟੀਮ ਨੂੰ ਨਹੀਂ ਪਤਾ ਕਿ ਇਹਦੇ ਕੋਲ ਵੈਪਨ ਹੈ, ਇਹਦਾ ਨਮੋਸ਼ੀ ਵਾਲੀ ਤੇ ਇਹਤੋਂ ਨਿਕੰਮੀ ਗੱਲ ਕਿਹੜੀ ਹੋ ਸਕਦੀ ਹੈ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਕੱਲ੍ਹ ਸੁਖਬੀਰ ਸਿੰਘ ਬਾਦਲ ਆਪਣੀ ਤਨਖਾਹ ਦੇ ਮੁਤਾਬਕ ਸੇਵਾ ਨਿਭਾ ਰਹੇ ਸੀ, ਉਸ ਦੌਰਾਨ ਉਹਨਾਂ ਦੇ ਉੱਪਰ ਗੋਲੀ ਜਿਹੜੀ ਉਹ ਚਲਾਈ ਜਾਂਦੀ ਹੈ। ਹਾਲਾਂਕਿ ਉਹ ਗੋਲੀ ਉਹਨਾਂ ਨੂੰ ਨਹੀਂ ਲੱਗਦੀ, ਗੋਲੀ ਜਿਹੜੀ ਹੈ ਉੱਥੇ ਦੀਵਾਰ ਨੂੰ ਲੱਗਦੀ ਹੈ। ਲੇਕਿਨ ਇਹ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਵੇਖੀਏ, ਕਿਉਂਕਿ ਕਈ ਸਵਾਲ ਸੋਸ਼ਲ ਮੀਡੀਆ ਦੇ ਉੱਪਰ ਚੱਕੇ ਜਾ ਰਹੇ ਨੇ ਔਰ ਕਈ ਬਿਆਨ ਅਜਿਹੇ ਟਰੋਲ ਹੋ ਰਹੇ ਨੇ ਜੋ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੱਕਦੇ ਨੇ ਔਰ ਕਾਨੂੰਨ ਨੂੰ ਸਾਂਭਣ ਵਾਲੇ ਪੁਲਿਸ ਅਧਿਕਾਰੀਆਂ ਤੇ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਸਟੇਟਮੈਂਟ ਕਮਿਸ਼ਨਰ Amritsar ਦੇ ਵੱਲੋਂ ਦਿੱਤੀ ਗਈ ਹੈ ਕਿ ਇਸ ਦੀ ਜਾਂਚ ਕੀਤੀ ਜਾਵੇਗੀ ਕਿ ਇਹ ਕਿੱਥੇ ਇੱਕ ਮੀਡੀਆ ਦੇ ਵਿੱਚ ਆਉਣ ਦੇ ਵਿੱਚ ਜਾਂ ਪਬਲਿਕ ਜਿਹੜੀ ਪਬਲਿਸਿਟੀ ਹੁੰਦੀ ਆ ਉਸ ਦਾ ਏਜੰਡਾ ਤੇ ਨਹੀਂ, ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਨੇ। ਇਸ ਨੂੰ ਪੂਰਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪੰਜਾਬ ਦੇ ਸਾਬਕਾ ADGP Gurinder Singh Dhillon ਮੌਜੂਦ ਨੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ PTC News ਤੇ ਤੁਹਾਡਾ।
Thank you so much and ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਕਿਸ ਤਰੀਕੇ ਦੇ ਨਾਲ ਪਹਿਲਾਂ ਤੋਂ ਇਸ ਸਿਚੁਏਸ਼ਨ ਨੂੰ ਜਿਹੜੀ ਕੱਲ੍ਹ ਹੋਈ ਹੈ, ਇਸ ਘਟਨਾ ਨੂੰ ਕਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ?
ਪਹਿਲਾ ਪੁਆਇੰਟ ਤੇ ਇਹ ਹੈ ਜੀ ਕਿ ਇਹ ਜਿਹੜੀ ਘਟਨਾ ਹੈ, ਇਹ ਸਭ ਤੋਂ ਜ਼ਿਆਦਾ ਨਿੰਦਣਯੋਗ ਔਰ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਘਟਨਾ ਹੋਈ ਹੈ ਦਰਬਾਰ ਸਾਹਿਬ ਦੇ ਕੰਪਲੈਕਸ 'ਚ, ਦਰਬਾਰ ਸਾਹਿਬ ਦੇ ਬਿਲਕੁਲ ਮੇਨ ਐਂਟਰੀ ਪੁਆਇੰਟ ਤੇ। ਦਰਬਾਰ ਸਾਹਿਬ ਗੁਰੂ ਘਰ ਆ, ਗੁਰੂ ਰਾਮਦਾਸ ਜੀ ਦਾ, ਗੁਰੂ ਅਰਜਨ ਸਾਹਿਬ ਦਾ, ਗੁਰੂ ਹਰਗੋਬਿੰਦ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਤੇ ਉੱਥੇ ਹੀ ਸ੍ਰੀ ਅਕਾਲ ਸਾਹਿਬ ਸਥਿਤ ਨੇ। ਗੁਰੂ ਘਰ ਦੇ ਬਾਹਰ ਇਹ ਘਟਨਾ ਹੋਣੀ ਬਹੁਤ ਨਿੰਦਣਯੋਗ ਆ। ਨੰਬਰ 2, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਉਸ ਜਗ੍ਹਾ 'ਤੇ ਬੈਠੇ ਸੀ ਜਿੱਥੇ ਉਹਨਾਂ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਉੱਥੇ ਆਪ ਮੁਹਾਰੇ ਨਹੀਂ ਬੈਠੇ ਸੀ। ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਖੜ੍ਹ ਕੇ ਉਹਨਾਂ ਨੇ ਹੁਕਮ ਦਿੱਤਾ ਕਿ ਆਹ ਤੁਸੀਂ ਕਰੋਗੇ, ਉਹ ਉੱਥੇ ਉਸ ਕਰਕੇ ਬੈਠੇ ਸੀ। ਇਹ ਸਾਰੀ ਗੱਲ 'ਚ ਇੱਕ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਹ ਇਨਸਾਨ ਕ੍ਰਿਮੀਨਲ ਜਿਹਦਾ ਨਾਂ ਨਰਾਇਣ ਸਿੰਘ ਚੌੜਾ ਆ, ਔਰ ਉਹ ਨੋਨ ਕ੍ਰਿਮੀਨਲ ਆ ਕਿਉਂਕਿ ਉਹਦੇ ਖਿਲਾਫ ਬਹੁਤ ਸਾਰੇ ਕੇਸਸ ਰਜਿਸਟਰਡ ਨੇ, ਉਹ ਪਾਕਿਸਤਾਨ ਵੀ ਗਿਆ ਸੀ। ਇਸ ਤੋਂ ਇਲਾਵਾ 18 ਦੇ ਵਿੱਚ ਵੀ ਉਹਦੇ ਕੋਲ RDX recover ਹੋਇਆ ਸੀ। ਜੇਲ੍ਹ ਬ੍ਰੇਕ ਬੁਰੇਲ ਵਾਲੇ ਦੇ ਵਿੱਚ ਵੀ ਉਹ ਇਨਵੋਲਵ ਸੀਗਾ। ਇਹ ਸਾਰੀਆਂ ਗੱਲਾਂ 'ਤੇ ਇਹ ਗੱਲ ਆਉਂਦੀ ਹੈ ਕਿ ਉਹ ਇਹ ਕਦੀ ਨਹੀਂ ਹੋ ਸਕਦਾ, ਮੈਂ ਬਤੌਰ ਪੁਲਿਸ ਅਫਸਰ ਐਕਸ ਜਾਣਦਾ ਹਾਂ ਕਿ ਇਹ ਕਦੀ ਨਹੀਂ ਹੋ ਸਕਦਾ ਕਿ ਉਹ ਅੰਡਰ ਸਰਵੇਲੈਂਸ ਨਹੀਂ ਹੋਏਗਾ। ਅਗਲੀ ਗੱਲ, ਉਹਦੀ ਮੂਵਮੈਂਟ ਕੈਮਰਾਸ 'ਚ ਨੋਟਡ ਆ ਅਤੇ Amritsar ਪੁਲਿਸ ਦਾ ਹੀ ਇੱਕ SP ਸਾਹਿਬਾਨ ਉਹਨੂੰ ਇੱਕ ਦਿਨ ਪਹਿਲਾਂ ਮਿਲ ਰਹੇ ਨੇ, ਉਹਦੇ ਨਾਲ ਖੜ੍ਹ ਰਹੇ ਨੇ। ਇਹਦਾ ਮਤਲਬ ਕਿ ਜਿਹੜਾ ਇਨਸਾਨ ਇਹੋ ਜਿਹਾ ਆ ਔਰ ਉਹਦੀ ਪਿਛੋਕੜ ਇਹ ਜਿਹੜੀ ਦੱਸੀ ਜਾ ਗਈ ਆ, ਔਰ ਮੈਂ ਤਾਂ ਜਾਣਕਾਰੀ ਰੱਖਦਾ ਉਸ ਦੀ ਪਿਛੋਕੜ ਦੀ, ਉਹਨੂੰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਨੇ, ਉਹਨਾਂ ਦੀ ਥ੍ਰੈਟ ਪਰਸੈਪਸ਼ਨ, ਇਕੱਲੇ ਮਿਸਟਰ ਬਾਦਲ ਨਹੀਂ, ਉਹਨਾਂ ਦੀ ਕੈਬਨਿਟ ਦੇ 5-7 ਵਜ਼ੀਰ ਵੀ ਉਸੇ ਹੀ ਕੰਪਲੈਕਸ ਦੇ ਵਿੱਚ ਗੁਰੂ ਘਰ ਦੇ ਵਿੱਚ ਸੇਵਾ ਕਰਨ ਵਾਸਤੇ ਰਹੇ। ਇਹਨਾਂ ਸਾਰਿਆਂ ਨੂੰ ਸਟੇਟ ਗੌਰਮੈਂਟ ਨੇ ਸਿਕਿਉਰਿਟੀ ਇਸ ਕਰਕੇ ਪ੍ਰੋਵਾਈਡ ਕੀਤੀ ਗਈ ਹੈ ਕਿਉਂਕਿ ਉਹਨਾਂ 'ਤੇ ਥ੍ਰੈਟ ਹੈ। ਜੇ ਉਹਨਾਂ ਦੀ ਇਹ ਸਾਰੇ ਪਿਛੋਕੜ ਜਿਹੜਾ ਮੈਂ ਦੱਸਿਆ ਹੈ, ਇਸ ਦੇ ਬਾਵਜੂਦ ਨਰਾਇਣ ਸਿੰਘ ਚੌੜਾ ਵਰਗੇ ਬੰਦੇ ਨੂੰ, ਜਿਹੜਾ ਕਿ ਆਲਵੇਸ ਅੰਡਰ ਸਰਵੇਲੈਂਸ ਰਹਿੰਦਾ ਹੈ, ਉਹਦੀ ਉੱਥੇ ਮੂਵਮੈਂਟ ਨੂੰ ਵਾਚਣ ਤੋਂ ਬਾਅਦ ਵੀ ਅਲਾਓ ਕੀਤਾ ਗਿਆ ਆ, ਅਤੇ ਇਹ Amritsar ਪੁਲਿਸ ਦੀ ਨਾ ਕਾਰਗੁਜ਼ਾਰੀ ਆ। ਇਹ ਤੇ ਵਾਹਿਗੁਰੂ ਦਾ ਸ਼ੁਕਰ ਹੈ ਅਤੇ ਉਹ ASI Jasbir Singh ਜਿਹੜਾ ਉੱਥੇ ਨਾਲ ਖੜ੍ਹਾ ਸੀ, ਜਿਹੜਾ ਕਿ ਪੁਲਿਸ ਦਾ ਮੁਲਾਜ਼ਮ ਆ, ਉਹ PSO ਹੋਏਗਾ, ਡਿਊਟੀ 'ਤੇ ਤਾਇਨਾਤ ਹੋਏਗਾ, ਮੈਂ ਉਸ ਕਿੰਤੂ ਪਰੰਤੂ 'ਚ ਨਹੀਂ ਜਾਣਾ ਚਾਹੁੰਦਾ। ਉਹਨੇ ਉਸ ਪਿਸਤੌਲ ਨੂੰ ਉਹਦੇ ਹੱਥ ਨੂੰ ਚੁੱਕਿਆ ਆ ਅਤੇ ਉਹ ਜਿਹੜੀ ਗੋਲੀ ਲੱਗੀ ਆ, ਉਹ ਗੁਰੂ ਘਰ ਦੀ ਦੀਵਾਰ 'ਤੇ ਲੱਗੀ ਆ, ਇੱਕ ਆਰਡੀਨਰੀ ਦੀਵਾਰ ਨਹੀਂ ਹੈ। ਇਹ ਸਾਰੀਆਂ ਗੱਲਾਂ ਦੇ ਪਿਛੋਕੜ 'ਚ ਮੈਂ ਇੱਕ ਗੱਲ ਕਰਨਾ ਚਾਹੂੰਗਾ ਕਿ ਨਰੈਣ ਸਿੰਘ ਚੌੜਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਮਿਲੀਟੈਂਟ ਸੀ, ਮੈਂ ਸਿੱਖਾਂ ਆ ਜੀ, ਮੈਂ ਦਾੜਾ ਪ੍ਰਕਾਸ਼ ਕੀਤਾ ਆ ਜੀ, ਮੈਂ ਪੱਗ ਬੰਨ੍ਹੀ ਸੀ, ਮੈਂ ਦਸਤਾਰ ਲੈ ਕੇ ਉੱਥੇ ਘੁੰਮ ਰਿਹਾ ਸੀ, ਮੈਂ ਇੰਨੇ ਸਾਲਾਂ ਤੋਂ ਪ੍ਰਚਾਰ ਕਰਦਾ ਗਿਆ ਗੁਰੂ ਘਰ ਦੇ ਬਾਹਰ। ਇਸ ਘਟਨਾ ਤੋਂ ਬਾਅਦ ਇੱਕ ਗੱਲ ਸਿੱਖਾਂ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਕਿ ਉਸ ਵਕਤ ਉਹ ਜੋ ਕੁਛ ਉਹਨੇ ਹਰਕਤ ਕੀਤੀ ਆ, ਉਹ ਉਹਨੂੰ ਆਪ ਮੁਹਾਰੇ ਹੀ ਸਾਡੇ ਮਨਾਂ ਦੇ ਵਿੱਚੋਂ ਉਹਨੂੰ ਸਿੱਖ ਕਹਿਣਾ ਅਤੇ ਸਿੱਖੀ ਦੇ ਧਰਮ ਦੇ ਕਿਤੇ ਜੋੜ ਉਹਦਾ ਹੋਣਾ ਕੈਂਸਲ ਕਰ ਦੇਣਾ ਚਾਹੀਦਾ ਬਿਨਾਂ ਕਿਸੇ ਹੁਕਮ ਤੋਂ।
ਪੁਲਿਸ ਨੇ ਇਹ ਕੱਲ੍ਹ ਦਾਅਵਾ ਕੀਤਾ ਕਿ 2 ਕੁ ਦਿਨ ਪਹਿਲਾਂ ਸਾਨੂੰ ਇਹ ਮੂਵਮੈਂਟ ਦੀ ਜਾਣਕਾਰੀ ਸੀਗੀ, ਕਿਸ ਤਰੀਕੇ ਦੀ ਕੋਈ ਮੂਵਮੈਂਟ ਹੋ ਸਕਦੀ ਹੈ। ਇਸ ਲੈ ਕੇ ਅਸੀਂ ਅਲਰਟ ਵੀ ਕਰ ਦਿੱਤਾ ਸੀਗਾ। ਗਲਿਆਰੇ ਦੇ ਵਿੱਚ 175 ਦੇ ਕਰੀਬ ਮੁਲਾਜ਼ਮ ਵੀ ਲਾਤੇ ਸੀ, ਜਿਸ ਨੂੰ ਲੈ ਕੇ ਕਮਿਸ਼ਨਰ ਪਟਿਆਲਾ ਜਿਹੜੇ ਅੰਮ੍ਰਿਤਸਰ ਨੇ ਤੇ ਕਿਹਾ ਹੀ ਕਿਹਾ, ਨਾਲ ਨਾਲ ਮੁੱਖ ਮੰਤਰੀ ਪੰਜਾਬ ਨੇ ਵੀ ਇਹ ਦਾਅਵਾ ਕੀਤਾ ਕਿ ਅਸੀਂ ਸੁਰੱਖਿਆ ਨੂੰ ਲੈ ਕੇ ਪੂਰੇ ਤੈਨਾਤ ਸੀ। ਤੁਸੀਂ ਉਹ situation sir as a police ਅਫਸਰ ਦੇਖਦੇ ਹੋ, ਤੁਹਾਨੂੰ ਕੀ ਨਜ਼ਰ ਆਉਂਦਾ ਜੀ ਉਸ ਸਿਚੁਏਸ਼ਨ ਦੇ ਵਿੱਚ ਘਾਟ ਤੇ ਕਮੀ ਕਿੱਥੇ ਰਹੀ ਹੈ?
ਪਹਿਲਾ ਜਵਾਬ ਇਹਦਾ ਇਹ ਹੈ ਕਿ ਜੇ Amritsar ਪੁਲਿਸ ਆਪਣੀ ਕਾਰਗੁਜ਼ਾਰੀ ਤੋਂ ਕਹੇ ਕਿ ਸਾਡੀ ਗਲਤੀ ਨਹੀਂ ਸੀ ਜਾਂ ਉਹਨਾਂ ਦੀ ਢਿੱਲ ਨਹੀਂ ਹੈ ਜਾਂ ਉਹਨਾਂ ਦਾ ਫੇਲਿਅਰ ਨਹੀਂ ਹੈ, ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਨਾ, ਇਹਨੂੰ ਕਦੀ ਡਿਨਾਈ ਨਹੀਂ ਕੀਤਾ ਜਾ ਸਕਦਾ। ਤੁਸੀਂ ਝੂਠ ਬੋਲ ਕੇ, ਅਡੰਬਰ ਰਚ ਕੇ ਜੋ ਮਰਜ਼ੀ ਕਹਿ ਲਓ, 100% ਕਲੀਅਰ ਗੱਲ ਹੈ। ਮੈਂ ADG law and order ਰਿਹਾ ਸਟੇਟ ਦਾ, ਕਿ ਜੋ ਕੁਛ ਵੀ ਹੋਇਆ, ਨਰਾਇਣ ਸਿੰਘ ਚੌੜਾ ਦਾ ਉਸ ਕੰਪਲੈਕਸ 'ਚ ਘੁੰਮਣਾ, ਉਹਦੇ ਕੋਲੋਂ ਵੈਪਨ ਹੋਣਾ, ਉਹ ਵੀ ਆਰਡੀਨਰੀ ਪਿਸਟਲ ਨਹੀਂ ਸੀ ਔਰ ਆਟੋਮੈਟਿਕ ਪਿਸਟਲ ਸੀਗਾ, ਇਹ ਸਾਰਾ ਕੁਛ ਇਹਨਾਂ ਦੀ ਨੌਲੇਜ ਸੀਗਾ। ਅਗਲੀ ਗੱਲ ਕਿ ਉਹ 150 ਜਵਾਨ ਗਲਿਆਰਾ ਦੇ ਵਿੱਚ ਸਾਡਾ ਇੱਕ ਪੁਲਿਸ ਸਟੇਸ਼ਨ ਹੈ, ਉਹਨੂੰ ਪੁਲਿਸ ਪੋਸਟ ਕਹਿੰਦੇ ਨੇ, SHO ਵੀ ਕਹਿੰਦੇ ਨੇ, ਪੁਲਿਸ ਸਟੇਸ਼ਨ ਗਲਿਆਰਾ ਵੀ ਕਹਿੰਦੇ ਨੇ। ਪੈਰੀਫਰੀ 'ਚ ਔਰ ਇਨਕਲੂਡਿੰਗ ਇਨਸਾਈਡ ਸਾਡੀ ਪੁਲਿਸ ਫੋਰਸ ਤਾਇਨਾਤ ਰਹਿੰਦੀ ਹੈ, male as well as female. ਅਗਲੀ ਗੱਲ ਆ ਗਈ ਜਿਹੜੀ ਸਿਕਿਉਰਿਟੀ ਡਿਟੇਲ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹੋਏਗੀ। ਜਿਹੜੀ ਸਿਕਿਉਰਿਟੀ ਡਿਟੇਲ ਹੁੰਦੀ ਹੈ, ਉਹਦਾ ਦਾਇਰਾ ਸਿਰਫ ਅੱਖ ਦੇ ਨਜ਼ਰੀਏ 'ਚ ਹੈ, ਉਹਨੂੰ ਬਾਕੀ ਨਹੀਂ ਪਤਾ ਕਿ ਕੀ ਹੋ ਰਿਹਾ। ਲੇਕਿਨ Amritsar ਪੁਲਿਸ, ਚਾਹੇ ਉਹ ਕਮਿਸ਼ਨਰ ਪੁਲਿਸ ਨੇ, ਚਾਹੇ ਉਹਨਾਂ ਦੀ ਸੁਪਰਵਾਈਜ਼ਰੀ ਟੀਮ ਹੈ ਜਾਂ ਥੱਲੇ ਐਗਜ਼ੈਕਟਿਵ ਟੀਮ ਹੈ ਜਿਹੜੀ ਮੌਕੇ 'ਤੇ ਡਿਊਟੀ ਕਰਦੀ ਹੈ, ਇਹ ਸਾਰਿਆਂ ਨੂੰ ਕਦੀ ਡਿਨਾਈ ਨਹੀਂ ਕਰ ਸਕਦੇ ਕਿ it was failure on their part. Reason ਕਿ ਉਹਨਾਂ ਇਹਦੀ ਟੈਕਨੀਕਲ ਸਰਵੇਲੈਂਸ, ਉਹ ਕੀ ਕਰ ਰਿਹਾ ਸੀ, ਕਿਉਂ ਘੁੰਮ ਰਿਹਾ ਸੀ, ਜਦੋਂ ਸਾਨੂੰ ਪਤਾ ਸੀ। Is it possible ਕੋਈ ਇੰਨਾ ਪੁਲਿਸ ਅਫਸਰ ਡਿਨਾਈ ਕਰੇਗਾ ਕਿ ਅਸੀਂ ਇਹਨਾਂ ਦੀ ਟੈਕਨੀਕਲ ਸਰਵੇਲੈਂਸ ਨਹੀਂ ਕਰ ਰਹੇ ਹੋਵਾਂਗੇ?
ਇਹ ਦਾਅਵਾ ਵੀ ਕੀਤਾ ਹੈ ਕਿਤੇ ਨਾ ਕਿਤੇ ਕਿ ਸਾਡੇ ਜਿਹੜੇ ਐਸਪੀ ਲੈਵਲ ਦੇ, ਜਿਹੜੇ ਏਆਈਜੀ ਲੈਵਲ ਦੇ ਜਿਹੜੇ ਅਧਿਕਾਰੀ ਸੀ, ਉਸ ਗਲਿਆਰੇ ਦੇ ਵਿੱਚ ਮੌਜੂਦ ਸੀ। ਹੁਣ ਜਿਹੜੀ CCTV footage Vikram Singh Majithia ਨੇ ਵੀ ਟਵੀਟ ਕੀਤੀ ਹੈ, ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਐਸਪੀ ਹਰਪਾਲ ਸਿੰਘ ਜਿਹੜੇ ਨੇ ਉਹ ਮੁਲਾਕਾਤ ਕਰਦੇ ਨੇ, ਜਿਨ੍ਹਾਂ ਦੀ ਮੇਨ ਡਿਊਟੀ ਦੱਸੀ ਜਾ ਰਹੀ ਹੈ ਉਹ ਕਿ ਗਲਿਆਰੇ ਦੇ ਵਿੱਚ ਸੀਗੀ, ਕਿ ਲੱਗਦਾ ਨਹੀਂ ਕਿ ਉਹਨਾਂ ਦੇ ਵੱਲੋਂ ਕੋਈ ਢਿੱਲ ਜਿਹੜੀ ਉਹ ਕਿਤੇ ਨਾ ਕਿਤੇ ਰਹਿ ਗਈ ਜਾਂ ਇੱਕ ਦਿਨ ਪਹਿਲਾਂ ਜਦੋਂ ਉਹ ਮਿਲੇ ਨੇ?
ਬਈ ਇਹ ਅੱਵਲ ਤੇ ਮਿਲਣਾ ਹੀ ਨਹੀਂ ਸੀ ਚਾਹੀਦਾ। ਜੇ ਮਿਲੇ ਸੀ, ਜੇ ਉਹਨੂੰ ਜਾਣਕਾਰੀ ਰੱਖਦੇ, ਸਾਰੀ ਪੁਲਿਸ ਜਾਣਕਾਰੀ ਰੱਖਦੀ ਹੈ ਕਿ ਨਰੈਣ ਸਿੰਘ ਚੌੜਾ ਕੌਣ ਹੈ, ਫਿਰ ਉਹਨੂੰ ਉਸ ਕੰਪਲੈਕਸ 'ਚੋਂ, ਆਪਣੇ ਪੁਲਿਸ ਕੋਲੋਂ ਹਰ ਵਸੀਲਾ ਹੈਗਾ ਕਿ ਉਹਨੂੰ ਉਸ ਕੰਪਲੈਕਸ 'ਚੋਂ ਦੂਰ ਲੈ ਜਾਂਦੇ। ਫਿਰ ਸੋਸ਼ਲ ਮੀਡੀਆ 'ਤੇ ਇਹੋ ਜਿਹੀ ਪ੍ਰੋਫਾਈਲ ਪੋਸਟ ਹੈਗੀਆਂ, ਉਹਦੀ ਬੋਲਬਾਣੀ ਹੈਗੀ ਹੈ ਪੁਰਾਣੇ ਰਿਕਾਰਡ ਦੇ ਵਿੱਚ, ਜਿੱਥੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਬੋਲਦਾ ਰਿਹਾ, ਥ੍ਰੈਟ ਵੀ ਕਰਦਾ ਰਿਹਾ, ਕਿਉਂਕਿ ਉਹਦੀ ਡਿਊਟੀ ਕਿਸੇ ਨੇ ਉਹ ਲਗਾਈ ਹੈ ਕਿ ਤੂੰ ਕੀ ਕਰਨਾ ਹੈ। ਉਹ ਕਿਹਦਾ ਹੱਥ ਠੋਕਾ ਹੈ, ਇਹਦੇ ਪਿਛੋਕੜ 'ਚ ਜਾਣ ਦੀ ਜ਼ਰੂਰਤ ਨਹੀਂ ਆ, ਉਹ ਇਕੱਲਾ ਨਹੀਂ ਹੈ। ਸੋ ਇਹਦਾ ਮਤਲਬ ਕਿ ਜੇ ਸਾਨੂੰ ਪਤਾ ਸੀ, ਸਾਨੂੰ ਮਿਲੇ ਆ ਉਹਨੂੰ, ਫਿਰ ਉਹਦੀ ਸਰਵੇਲੈਂਸ ਜਾਂ ਉਹਦੇ ਪਿੱਛੇ ਰੱਖਣਾ ਕਿ ਉਹ ਉਸ ਗੇਟ 'ਤੇ ਸੁਖਬੀਰ ਬਾਦਲ ਦੇ ਕੋਲ ਨਾ ਜਾਏ। ਨਹੀਂ ਤਾਂ ਪੁਲਿਸ ਕੋਲ ਬਹੁਤ ਤਰੀਕੇ ਨੇ, ਕਿਸੇ ਕਮਰੇ 'ਚ ਬਿਠਾ ਕੇ, ਕੌਫੀ ਪਿਲਾ ਕੇ ਉਹਦੀ ਤਲਾਸ਼ੀ ਲੈ ਲੈਂਦੇ, ਉਹਨੂੰ ਵੇਖ ਲੈਂਦੇ। ਸਾਰੇ ਸੰਗਤ ਨੂੰ ਤਾਂ ਅਸੀਂ ਕੁਛ ਨਹੀਂ ਕਰਦੇ, ਨਾ ਹੀ ਕਰਨਾ ਚਾਹੀਦਾ ਉੱਥੇ, ਉਹ ਗੁਰੂ ਘਰ ਆ। ਲੇਕਿਨ ਇਹੋ ਜਿਹਾ ਜਿਹੜਾ ਬਦਮਾਸ਼ ਆ, ਜਿਹੜਾ ਕ੍ਰਿਮੀਨਲ ਆ, ਜਿਹਦੇ ਖਿਲਾਫ ਇੰਨੇ ਕੇਸ ਰਜਿਸਟਰ ਨੇ, ਜਿਹਦੇ ਕੋਲ ਵੈਪਨ ਰਿਕਵਰ ਹੋਏ ਨੇ ਪਾਸਟ 'ਚ, ਉਹ ਸੁਖਬੀਰ ਬਾਦਲ ਹੋਣਾਂ ਦੇ ਵਿਰੁੱਧ ਬੋਲ ਰਿਹਾ ਆ, ਉਹਨੂੰ ਇਹਨਾਂ ਨੂੰ ਕੀ ਰੁਕਾਵਟ ਸੀ ਐਸਪੀ ਸਾਹਿਬ ਨੂੰ ਜਾਂ ਸੁਪਰਵਾਈਜ਼ਰੀ ਟੀਮ ਕਮਿਸ਼ਨਰ ਦੀ ਨੂੰ ਕਿ ਉਹਨੂੰ ਕਿਸੇ ਤਰੀਕੇ ਨਾਲ ਉਸ ਜਗ੍ਹਾ ਤੋਂ ਆਇਡੈਂਟੀਫਾਈ ਕਰਕੇ ਔਰ ਚੈੱਕ ਕਰਦੇ ਕਿ ਉਹਦੇ ਕੋਲ ਕੋਈ ਇਹੋ ਜਿਹਾ ਤਾਂ ਨਹੀਂ ਹੈ ਕਿ ਹੁਣ ਵੀ ਉਹਦੇ ਕੋਲ ਵੈਪਨ ਹੈ। ਇਹ ਗਲਤੀ ਹੈ, ਇਹ ਅਣਗਹਿਲੀ ਹੈ ਔਰ ਇਹਦਾ ਜ਼ਰੂਰੀ ਹੈ ਕਿ ਇਹਦੀ ਬੜੀ ਘੋਖ ਪੜਤਾਲ ਹੋਣੀ ਚਾਹੀਦੀ ਹੈ। ਅਗਲੀ ਗੱਲ ਮੈਂ ਆਪਣੇ ਆਪ ਮੁਹਾਰੇ ਬਤੌਰ ਪੁਲਿਸ ਅਫਸਰ ਕਹਿਣਾ ਚਾਹੂੰਗਾ ਕਿ Amritsar ਪੁਲਿਸ ਦਾ ਹੀ ਫੇਲਿਅਰ ਆ ਕਿ ਇਹ ਹੋਇਆ। ਅਸੀਂ ਉਸ ਪੀਐਸਓ ਨੂੰ, ਉਸ ਏਐਸਆਈ ਇਕੱਲੇ ਨੂੰ ਕ੍ਰੈਡਿਟ ਦਈਏ, ਉਹਨੇ ਨਜ਼ਰੀ ਮਿਲਾਪ 'ਚ ਜੋ ਆਇਆ ਉਹਦੇ 'ਤੇ ਕਾਰਵਾਈ ਕੀਤੀ, ਬਾਕੀ ਪੁਲਿਸ ਦਾ ਇਹਦੇ 'ਚ ਕੋਈ ਰੋਲ ਨਹੀਂ ਹੈ। ਇਹਦਾ ਮਤਲਬ ਜਿਹੜੀ police failed on account of this thing, ਉਹਨੂੰ ਹੱਕ ਨਹੀਂ ਹੋਣਾ ਚਾਹੀਦਾ ਕਿ ਆਪਣੀ ਗਲਤੀ ਨੂੰ ਆਪ ਤਫਤੀਸ਼ ਕਰੇ।
ਉਹਦੇ ਵੱਲੋਂ ਇਹ ਸਟੇਟਮੈਂਟ ਵੀ ਦਿੱਤੀ ਜਾ ਰਹੀ ਹੈ, ਮੈਂ ਤੁਹਾਡਾ ਸਵਾਲ, ਤੁਹਾਡਾ ਜਵਾਬ ਲੈ ਲੂੰਗਾ।
ਫਸਟ
ਇੱਕ ਸਟੇਟਮੈਂਟ ਵੀ ਦਿੱਤੀ ਗਈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਕਿਤੇ ਨਾ ਕਿਤੇ ਪਬਲਿਸਿਟੀ ਸਟੰਟ ਵੀ ਹੋ ਸਕਦਾ ਹੈਗਾ, ਅਸੀਂ ਇਸ ਦੀ ਵੀ ਜਾਂਚ ਕਰਾਂਗੇ। ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ? ਇੱਕ ਪੁਲਿਸ ਅਧਿਕਾਰੀ ਇਸ ਨੂੰ ਕਿਸ ਐਂਗਲ ਦੇ ਨਾਲ ਵੇਖਦਾ ਹੈ ਜੀ?
ਬਈ ਮੈਂ ਆਪ ਬੜਾ, ਮੈਨੂੰ ਹਾਸਾ ਵੀ ਆਇਆ ਔਰ ਮਹਿਸੂਸ ਵੀ ਹੋਇਆ ਕਿ ਇੱਕ ਕਮਿਸ਼ਨਰ ਆਈਜੀ ਰੈਂਕ ਦੇ ਅਫਸਰ ਨੇ ਇੰਨੀ ਗੱਲ ਕਹੀ ਆ, ਨਹੀਂ ਕਹਿਣੀ ਚਾਹੀਦੀ ਸੀ, ਕਿਉਂਕਿ ਮੈਂ ਕਿਹੜੇ ਕਿਹੜੇ ਪੱਖ ਨੂੰ ਇਨਵੈਸਟੀਗੇਟ ਕਰ ਰਿਹਾ ਹਾਂ, ਇਹ ਉਨੀ ਦੇਰ ਤੱਕ ਮੈਂ ਪਬਲਿਕ ਨਹੀਂ ਕਰੂੰਗਾ ਜਿੰਨੀ ਦੇਰ ਤੱਕ ਜਾਂ ਤੇ ਉਹ ਆਪ ਗਿਲਟੀ ਕੌਨਸ਼ੀਅਸ ਹੈ ਜਾਂ ਫਿਰ ਉਹਨੂੰ ਕਿਸੇ ਨੇ ਕਿਹਾ ਆ ਕਿ ਤੂੰ ਇਹ ਸਟੇਟਮੈਂਟ ਦੇ। ਇਹਨਾਂ ਦੋਨਾਂ ਗੱਲਾਂ ਦੇ ਬੈਕਗਰਾਉਂਡ 'ਚ ਜੇ ਉਹਨਾਂ ਨੇ, ਕਮਿਸ਼ਨਰ ਅੰਮ੍ਰਿਤਸਰ ਪੁਲਿਸ ਨੇ ਇਹ ਕਿਹਾ ਆ, ਮੈਂ ਪੜ੍ਹਿਆ ਅੱਜ ਅਖਬਾਰ ਦੇ ਵਿੱਚ, ਤਾਂ ਬਈ ਉਹਨਾਂ ਨੇ ਪੁਲਿਸ ਦੀ ਵਰਦੀ ਦਾ ਸਟੇਟਸ ਗਿਰਾਇਆ, ਪੁਲਿਸ ਦੀ ਇਮੇਜ ਨੂੰ ਡਾਊਨ ਕੀਤਾ ਹੈ। ਜੇ ਉਹਨਾਂ ਨੂੰ ਚੌਰੇ ਦਾ ਪਤਾ ਸੀ ਕਿ ਉੱਥੇ ਘੁੰਮ ਰਿਹਾ ਆ, ਉਹਨਾਂ ਦੇ ਐਸਪੀ ਉਹਨਾਂ ਨੂੰ ਮਿਲ ਰਹੇ ਨੇ, 100% ਸ਼ੋਰ ਹੈ ਕਿ ਟੈਕਨੀਕਲ ਸਰਵੇਲੈਂਸ 'ਚ ਉਹਦੀ ਮੂਵਮੈਂਟ ਉੱਥੇ ਆ ਰਹੀ ਹੋਏਗੀ, ਤੇ ਫਿਰ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਨੂੰ ਇਹ ਕਿਉਂ ਨਹੀਂ ਪਤਾ ਲੱਗਿਆ? ਜਿਹੜੀ ਉਹ ਗੱਲ ਕਰ ਰਹੇ ਕਿ ਇਹੋ ਜਿਹੀ ਗੱਲ ਪਹਿਲੋਂ ਹੋਣੀ ਹੈ, ਹੁਣ ਉਹ ਬਾਅਦ 'ਚ ਕਿਉਂ ਲੱਭ ਰਹੇ ਨੇ ਇਸ ਗੱਲ ਨੂੰ? ਇਹ ਨਿਕੰਮੀ ਗੱਲ ਆ, ਨਹੀਂ ਹੋਣੀ ਚਾਹੀਦੀ, ਨਹੀਂ ਕਰਨੀ ਚਾਹੀਦੀ ਸੀ। ਤਾਂ ਜੋ ਮੈਂ ਕਹਿ ਰਿਹਾ, ਮੈਂ ਦੁਬਾਰਾ ਰਿਟਰੀਟ ਕਰਦਾ ਇਹਨਾਂ ਗੱਲਾਂ ਕਰਕੇ ਹੀ, ਮੈਂ ਸੀਐਮ ਪੰਜਾਬ ਨੂੰ ਔਰ ਡੀਜੀ ਸਾਹਿਬ ਪੰਜਾਬ ਨੂੰ ਵੀ ਰਿਕੁਐਸਟ ਕਰੂੰਗਾ ਕਿ ਉੱਥੋਂ ਇਹ ਤਫਤੀਸ਼ ਜਿਹੜੀ ਹੈ ਇਸ ਕੇਸ ਦੀ ਔਰ ਇਹਦੇ ਪਿਛੋਕੜ ਦੀ, ਇਹ ਅੰਮ੍ਰਿਤਸਰ ਪੁਲਿਸ ਤੋਂ ਬਾਹਰ ਕੱਢ ਕੇ ਹੈੱਡਕੁਆਟਰ 'ਤੇ ਕਿਸੇ ADG rank ਦੇ ਅਫਸਰ ਨੂੰ, ਕਿਸੇ ਤਫਤੀਸ਼ ਦੇ ਮਾਹਰ ਅਫਸਰ ਨੂੰ, ਸਾਡੇ ਕੋਲ ਬਹੁਤ ਕੰਪੀਟੈਂਟ ਅਫਸਰ ਨੇ IPS ਅਫਸਰ, ਉਹਨਾਂ ਨੂੰ ਦੇਣੀ ਚਾਹੀਦੀ ਹੈ। ਨੰਬਰ 2, ਪਿੱਛੇ ਜੇ ਕੋਈ ਕਹਿ ਰਹੇ ਸੀਗੇ ਕਿ ਸ਼ਾਇਦ ਇਹ NIA ਨੂੰ ਦੇ ਦਿਓ, ਮੈਂ ਬਿਲਕੁਲ ਇਸ ਗੱਲ ਦਾ ਹੱਕਦਾਰ ਨਹੀਂ ਹਾਂ ਬਤੌਰ knowledgeable person of the police working ਇਹ NIA ਨੂੰ ਦਿੱਤੀ ਜਾਏ। NIA ਤੋਂ ਜਾਣ ਤੋਂ ਬਾਅਦ ਸਟੇਟ ਪੁਲਿਸ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ। ਇਸ ਇਨਵੈਸਟੀਗੇਸ਼ਨ ਸਟੇਟ ਪੁਲਿਸ ਕੋਲ ਰਹਿਣੀ ਚਾਹੀਦੀ ਹੈ, ਲੇਕਿਨ ਅੰਮ੍ਰਿਤਸਰ ਪੁਲਿਸ ਕੋਲ ਨਹੀਂ ਰਹਿਣੀ ਚਾਹੀਦੀ। ਉਹਦਾ ਕਾਰਨ ਇੱਕ ਤੇ ਜਿਹੜੀ ਪੁਲਿਸ ਦਾ ਇਹ ਫੇਲੀਅਰ ਆ, ਉਹੀ ਇਹਦੀ ਤਫਤੀਸ਼ ਨਾ ਕਰੇ। ਨੰਬਰ 2, ਪੁਲਿਸ ਨੇ ਆਪਣਾ ਸਟੇਚਰ ਜਨਰਲ ਪਬਲਿਕ ਦੇ ਵਿੱਚ ਆਪਣਾ ਔਰਾ ਇੰਪ੍ਰੈਸ਼ਨ ਬੈਟਰ ਕਰਨ ਵਾਸਤੇ ਇਸ ਤਫਤੀਸ਼ ਨੂੰ ਉਸ ਜਗ੍ਹਾ ਤੋਂ ਕੱਢ ਲੈਣਾ ਚਾਹੀਦਾ, ਤਾਂ ਕਰਕੇ CM of the Punjab ਔਰ DG Punjab ਨੂੰ ਕੱਲ੍ਹ ਨੂੰ ਹੋਰ ਐਮਬੈਰਸਮੈਂਟ ਨਾ ਫੇਸ ਕਰਨੀ ਪਏ, ਜਿਹੜੀ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਦੀ ਸਟੇਟਮੈਂਟ ਤੋਂ ਨਜ਼ਰ ਆ ਰਹੀ ਹੈ। ਇੰਜ ਨਹੀਂ ਹੋਣਾ ਚਾਹੀਦਾ।
ਢਿੱਲੋਂ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਤੁਸੀਂ ਕਿਹਾ ਕਿ ਇੰਨੇ ਮੁਕੱਦਮੇ ਉਸ ਵਿਅਕਤੀ ਦੇ ਉੱਪਰ ਦਰਜ ਨੇ ਤੇ ਉਸ ਤੋਂ ਬਾਅਦ ਅਸੀਂ ਵੀ ਕੋਕ ਕੀਤੀ ਤੇ 31 ਤੋਂ ਵੱਧ ਜਿਹੜੇ ਮਾਮਲੇ ਨੇ ਉਹ ਦਰਜ ਨੇਗੇ, ਜਿਸ ਦੇ ਵਿੱਚ ਆਰਮਸ ਐਕਟ ਦਾ ਪਰਚਾ ਹੈਗਾ ਸਭ ਤੋਂ ਜ਼ਿਆਦਾ, ਦੇਸ਼ ਦਰੋਹ ਦੇ ਪਰਚੇ ਜਿਹੜੇ ਨੇ ਜਿਹੜੇ ਨਰਾਇਣ ਸਿੰਘ ਚੌੜਾ ਦੇ ਉੱਪਰ ਦਰਜ ਨੇ, ਤੇ ਇੰਨੇ ਸਾਰੇ ਮੁਕੱਦਮੇ ਦਰਜ ਹੋਣ ਤੋਂ ਬਾਅਦ ਕੀ ਇਹ ਵਿਅਕਤੀ ਵੈਪਨ ਰੱਖ ਸਕਦਾ ਜੀ? ਕਿਉਂਕਿ ਇਹ ਹਾਲੇ ਇੱਕ ਸਵਾਲ ਬਣਿਆ ਹੋਇਆ ਕਿ ਉਹ ਲਾਇਸੈਂਸੀ ਵੈਪਨ ਸੀਗਾ, ਇੰਨਾ ਆਧੁਨਿਕ ਵੈਪਨ ਰੱਖ ਸਕਦਾ? ਔਰ ਸਭ ਤੋਂ ਵੱਡੀ ਗੱਲ ਤੁਸੀਂ ਹੁਣੇ ਕੁਛ ਦੇਰ ਪਹਿਲਾਂ ਕਹੀ ਕਿ ਇੰਟੈਲੀਜੈਂਸ ਦੀ ਪੂਰੀ ਜਿਹੜੀ ਉਹ ਸਰਚ ਰਹਿੰਦਾ ਕਿ ਕਿਹੜਾ ਵਿਅਕਤੀ ਕਿੱਥੇ ਜਾ ਰਿਹਾ, ਕਿਵੇਂ ਜਾ ਰਿਹਾ ਔਰ ਕਿਸ ਥਾਂ ਦੇ ਉੱਪਰ ਜਾ ਰਿਹਾ। ਵੈਪਨ ਹੋਣਾ ਵੀ ਪੁਲਿਸ ਨੂੰ ਕਿਤੇ ਨਾ ਕਿਤੇ ਪਤਾ ਹੋਊਗਾ ਜੀ ਕਿ ਇਸ ਵਿਅਕਤੀ ਕੋਲ ਵੈਪਨ ਹੈਗਾ।
ਦੇਖੋ, ਮੈਂ ਸੁਣ ਰਿਹਾ ਸੀ ਕੋਈ ਸਟੇਟਮੈਂਟ ਕਿ ਜੀ ਇਹਦੇ ਕੋਲ ਜਿਹੜਾ ਵੈਪਨ ਸੀ ਇਹ ਡਰੋਨ 'ਤੇ ਆਇਆ ਜੀ ਅਤੇ ਪਾਕਿਸਤਾਨੋਂ ਆਇਆ ਜੀ। ਬਈ ਕਿਹੜੀਆਂ ਹਾਸੋਹੀਣੀਆਂ ਗੱਲਾਂ ਕਰ ਰਹੇ ਹੋ? ਜੇ ਆਇਆ ਸੀ ਫਿਰ ਤੁਹਾਨੂੰ ਕਿਉਂ ਨਹੀਂ ਪਤਾ? ਅਗਲੀ ਗੱਲ, ਕਿ ਪੁਲਿਸ, ਲੋਕਲ ਪੁਲਿਸ ਤੋਂ ਇਲਾਵਾ ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ, ਸਾਰੀ ਇੱਕ ਟੀਮ ਬੜੇ ਇਫੈਕਟਿਵਲੀ ਤਰੀਕੇ ਨਾਲ ਟੀਮ ਦੇ ਤੌਰ 'ਤੇ ਕੰਮ ਕਰਦੀ ਹੈ। ਆਰਡੀਨਰੀ ਬੰਦੇ ਨੂੰ ਬਿਲਕੁਲ ਨਹੀਂ ਪਤਾ, ਲੇਕਿਨ ਮੈਂ ਦਾਅਵੇ ਨਾਲ ਕਹਿ ਰਿਹਾ, ਜੇ ਇੰਟੈਲੀਜੈਂਸ ਨੂੰ ਨਹੀਂ ਪਤਾ, ਜੇ ਕਾਊਂਟਰ ਇੰਟੈਲੀਜੈਂਸ ਨੂੰ ਨਹੀਂ ਪਤਾ, ਅੰਮ੍ਰਿਤਸਰ ਪੁਲਿਸ ਤੇ ਕਮਿਸ਼ਨਰ ਔਰ ਉਹਨਾਂ ਦੀ ਸੁਪਰਵਾਈਜ਼ਰੀ ਟੀਮ ਨੂੰ ਨਹੀਂ ਪਤਾ ਕਿ ਇਹਦੇ ਕੋਲ ਵੈਪਨ ਹੈ, ਇਹਦਾ ਨਮੋਸ਼ੀ ਵਾਲੀ ਤੇ ਇਹਤੋਂ ਨਿਕੰਮੀ ਗੱਲ ਕਿਹੜੀ ਹੋ ਸਕਦੀ ਹੈ? ਮੈਂ ਇਹ ਨਹੀਂ ਕਹਿ ਰਿਹਾ ਕਿ ਇਸ ਨਿਕੰਮੇ ਪੁਣੇ 'ਤੇ ਕਿਸੇ ਨੂੰ ਆਹ ਕਰੋ ਜਾਂ ਉਹ ਕਰੋ। ਮੈਂ ਸਿਰਫ ਇੰਨਾ ਹੀ ਕਹਿ ਰਿਹਾ ਕਿ ਇਹ ਸਾਰੇ ਪਿਛੋਕੜ 'ਚ ਜਾਣ ਵਾਸਤੇ ਤੁਹਾਨੂੰ ਬਿਲਕੁਲ ਨਿਊਟਰਲ ਮੈਰਿਟ 'ਤੇ ਇਸ ਕਰਨ ਵਾਸਤੇ ਇਹ ਉੱਥੋਂ ਇਨਵੈਸਟੀਗੇਸ਼ਨ ਬਦਲਣੀ ਚਾਹੀਦੀ ਹੈ, ਸਟੇਟ ਪੁਲਿਸ ਨੂੰ ਲੈਣੀ ਚਾਹੀਦੀ ਹੈ। ਨੰਬਰ 2, ਬਾਹਰ ਕਿਸੇ ਏਜੰਸੀ ਨੂੰ ਨਹੀਂ ਦੇਣੀ ਚਾਹੀਦੀ ਔਰ ਲੋਕਾਂ ਨੂੰ ਸੱਚੀ ਗੱਲ ਸਾਹਮਣੇ ਰੱਖਣੀ ਚਾਹੀਦੀ ਹੈ। ਸੋਸ਼ਲ ਮੀਡੀਆ 'ਤੇ ਜੋ ਵੀਡੀਓਜ਼ ਘੁੰਮ ਰਹੀਆਂ ਨੇ, ਦਰਬਾਰ ਸਾਹਿਬ ਨੂੰ, ਉਸ ਗੁਰੂ ਘਰ ਨੂੰ ਜੇ ਕੋਈ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹਨੇ ਚੌਰੇ ਨੇ ਵੀ ਪਹੁੰਚਾਈ ਹੈ। ਇਹਦਾ ਮਤਲਬ 100% ਕਿਸੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜ਼ਰੂਰਤ ਨਹੀਂ ਹੈ। ਉਹਦੀ ਹਰਕਤ ਨੇ ਹੀ ਪ੍ਰੂਵ ਕਰ ਦਿੱਤਾ, ਨਾ ਹੀ ਉਹ ਸਿੱਖ ਆ। ਉਹਨੇ ਸਿੱਖੀ ਬਾਣਾ, ਸਿੱਖੀ ਦਾੜ੍ਹਾ ਪ੍ਰਕਾਸ਼ ਕਰਕੇ ਤੁਰਿਆ ਫਿਰਦਾ ਆ। ਇੰਨੇ ਸਾਲ ਜਿਹੜਾ ਆਪਣੇ ਆਪ ਨੂੰ ਸਿੱਖ ਕਹਿ ਰਿਹਾ ਸੀ, ਜ਼ੀਰੋ ਹੋ ਗਿਆ। ਉਹਨੇ ਪੰਜ ਪਿਆਰੇ, ਪੰਜ ਜਥੇਦਾਰ ਸਾਹਿਬਾਨ, ਸਿੱਖ ਫਲਸਫੇ ਦੇ ਮੁਤਾਬਕ ਗੁਰੂ ਦਾ ਹੁਕਮ ਆ। ਗੁਰੂ ਦੇ ਹੁਕਮ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਬੈਠੇ ਸੀ। ਉਹਦੇ ਹੁਕਮ 'ਤੇ ਬੈਠੇ ਹੋਣ ਕਰਕੇ, ਸੁਖਬੀਰ ਬਾਦਲ ਕਿਤੇ ਹੋਰ ਹੁੰਦੇ ਤੇ ਕਰਦਾ ਤੇ ਵੱਖਰੀ ਗੱਲ ਸੀ। ਗੁਰੂ ਘਰ ਦੇ ਬਾਹਰ ਜੋ ਉਹਨੇ ਕੀਤਾ ਹੈ, ਬਹੁਤ ਨਿੰਦਣਯੋਗ ਆ, ਨਹੀਂ ਹੋਣਾ ਚਾਹੀਦਾ।
ਢਿੱਲੋਂ ਸਾਹਿਬ, ਮੰਨਦੇ ਹੋ ਕਿ ਇਹ ਨਲਾਇਕੀ ਛੁਪਾਉਣ ਦੀ ਕੋਸ਼ਿਸ਼ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਵੀ ਗਲਤ ਇਨਫੋਰਮੇਸ਼ਨ ਦਿੱਤੀ ਗਈ ਹੈ? ਕਿਉਂਕਿ ਉਹਨਾਂ ਨੇ ਵੀ ਇੱਕ ਵੱਡਾ ਦਾਅਵਾ ਠੋਕਿਆ ਹੈਗਾ। ਹੋਰ ਕਈ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈਗਾ ਕਿ ਮੰਦਭਾਗੀ ਘਟਨਾ ਜ਼ਰੂਰ ਹੈਗੀ ਹੈ, ਲੇਕਿਨ ਪੁਲਿਸ ਸਾਡੀ ਤੈਨਾਤ ਸੀ ਔਰ ਪੁਲਿਸ ਨੇ ਜਿਹੜਾ ਹੈ ਪੂਰੀ ਭੂਮਿਕਾ ਵਧੀਆ ਢੰਗ ਦੇ ਨਾਲ ਨਿਭਾਈ ਹੈਗੀ ਹੈ। ਲੱਗਦਾ ਹੈ ਕਿ ਇਹ ਨਲਾਇਕੀ ਕਿਤੇ ਨਾ ਕਿਤੇ ਪਰਦਾ ਢੱਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਮੁੱਖ ਮੰਤਰੀ ਵੀ ਮੋਹਰਾ ਬਣਾ ਲਿਆ ਗਿਆ?
ਭਈ ਜਦੋਂ ਤੁਹਾਡਾ ਅੰਮ੍ਰਿਤਸਰ ਦਾ ਕਮਿਸ਼ਨਰ ਇਹ ਕਹਿ ਰਿਹਾ ਆ ਕਿ ਜੀ ਅਸੀਂ ਇੱਕ ਗੱਲ ਤਫਤੀਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਇਆ ਇਹ ਕੋਈ ਵਿਉਂਤਬੰਦੀ ਨਾਲ ਜਾਂ ਮੀਡੀਆ ਸਿੰਪਥੀ ਬੈਨੀਫਿਟ ਲੈਣ ਕੇ ਕਰ ਰਹੇ ਹੋ। ਪਹਿਲੀ ਗੱਲ ਹੈ ਕਿ ਸੀਐਮ ਪੰਜਾਬ ਤੇ ਕੱਲ੍ਹ ਕਹਿ ਰਹੇ ਸੀ ਕਿ ਬੜੀ ਬਹਾਦਰੀ ਦੀ ਗੱਲ ਕੀਤੀ ਉਹਨੇ, ਪੁਲਿਸ ਕੀਤਾ ਤੇ I am in touch with Amritsar police. ਸਭ ਤੋਂ ਪਹਿਲੀ ਇਹ ਸਟੇਟਮੈਂਟ ਤੇ ਆਪ ਮੁਹਾਰੇ ਸੀਐਮ ਪੰਜਾਬ ਨੂੰ ਨੀਵਾਂ ਦਿਖਾਉਂਦੀ ਹੈ। ਮੈਂ ਸੀਐਮ ਪੰਜਾਬ ਦੇ ਨਾਲ ਉਹਨਾਂ ਦੀ ਸੀਐਮਓ 'ਚ ਹੋਵਾਂ ਤਾਂ ਮੈਂ ਪਹਿਲੋਂ ਕਹਿੰਦਾ ਕਿ ਬਈ ਇਹਨਾਂ ਨੂੰ ਕਹੋ ਕਿ ਇਹ ਕਿਉਂ ਕਹਿ ਰਿਹਾ। ਸੀਐਮ ਸਾਹਿਬ ਕੁਛ ਹੋਰ ਕਹਿ ਰਹੇ ਨੇ, ਪੁਲਿਸ ਕੁਛ ਹੋਰ ਕਹਿ ਰਹੀ ਹੈ।
ਡੀਜੀ ਸਾਹਿਬ ਤਜਰਬੇਕਾਰ ਡੀਜੀ ਨੇ, ਉਹਨਾਂ ਨੂੰ ਆਪ ਕੰਟਰੋਲ ਲੈਣਾ ਚਾਹੀਦਾ ਇਸ ਤਫਤੀਸ਼ ਦਾ, ਇਸ ਇਨਵੈਸਟੀਗੇਸ਼ਨ ਦਾ, ਔਰ ਇਹਨੂੰ ਸੀਰੀਅਸ ਲੈਣ ਦੀ ਜ਼ਰੂਰਤ ਆ। ਡੀਜੀ ਸਾਹਿਬ ਨੂੰ ਇਹਦਾ ਆਪਣੇ ਹੱਥ 'ਚ ਲੈਣਾ ਚਾਹੀਦਾ, ਕਿਸੇ ਤਜਰਬੇਕਾਰ ਅਫਸਰ ਨੂੰ ਤਫਤੀਸ਼ ਦੇਣੀ ਚਾਹੀਦੀ ਹੈ ਔਰ ਸਾਰਾ ਕੁਝ ਔਨ ਰਿਕਾਰਡ ਆ। ਮੈਂ ਇੱਕ ਟਵੀਟ ਵੀ ਕੀਤਾ ਸੀ ਆਪਣੇ ਟਵਿੱਟਰ ਹੈਂਡਲ 'ਤੇ ਕਿ ਸਾਰਾ ਸਾਇੰਟੀਫਿਕ ਐਵੀਡੈਂਸ ਅਵੇਲੇਬਲ ਹੈ, ਸਾਰਾ ਓਰਲ ਐਵੀਡੈਂਸ ਅਵੇਲੇਬਲ ਹੈ, ਸਾਰਾ ਸਰਕਮਸਟੈਂਸ਼ੀਅਲ ਅਵੇਲੇਬਲ ਹੈ ਐਵੀਡੈਂਸ। ਫੋਰੈਂਸਿਕ ਰਿਪੋਰਟਸ ਲੈਣੀਆਂ, ਅਸੀਂ 15-20 ਦਿਨ ਦੇ ਵਿੱਚ ਰਿਪੋਰਟਸ ਲੈ ਸਕਦੇ ਹਾਂ। ਇੱਕ ਮਹੀਨੇ ਦੇ ਅੰਦਰ ਅੰਦਰ ਚਲਾਨ ਦਿੱਤਾ ਜਾ ਸਕਦਾ, ਚਾਰਜ ਸ਼ੀਟ ਫਾਈਲ ਕੀਤੀ ਜਾ ਸਕਦੀ ਹੈ, ਤਾਂ ਕਰਕੇ ਉਹ ਬੇਲ ਦਾ ਬੈਨੀਫਿਟ ਵੀ ਨਾ ਲੈ ਸਕੇ ਔਰ ਜਿੰਨੀ ਦੇਰ ਤੱਕ ਟਰਾਇਲ ਕੰਪਲੀਟ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਜੇਲ੍ਹ ਦੇ ਅੰਦਰ ਰਹੇ। After finalization of the trial ਜੋ ਉਹਦੀ ਸਜ਼ਾ ਹੋਏਗੀ ਉਹ ਭੁਗਤੇ, ਨਾ ਕਿ ਉਹ ਫੇਰ ਬਾਹਰ ਫਿਰਿਆ ਘੁੰਮੇ। ਉਹਦਾ ਰੀਜ਼ਨ, ਉਹਦੇ ਕੋਲ ਇੰਨੀ ਤਾਕਤ ਹੈ ਕਿ ਉਹ ਵਿਟਨੈਸ ਨੂੰ ਇਨਫਲੂਐਂਸ ਕਰ ਸਕਦਾ।
ਬਹੁਤ ਬਹੁਤ ਧੰਨਵਾਦ ਸਰ। ਤਾਂ ਬਿਲਕੁਲ ਇੱਕ ਸੀਰੀਅਸ ਢੰਗ ਦੇ ਨਾਲ ਇਸ ਪੂਰੇ ਮਸਲੇ ਨੂੰ ਲੈਣ ਦੀ ਲੋੜ ਹੈ। ਇਹ ਸਾਫ਼ ਤੌਰ ਤੇ ਸਾਬਕਾ ADGP law and order Gurinder Singh Dhillon ਕਹਿ ਰਹੇ ਨੇ ਕਿ Amritsar ਪੁਲਿਸ ਨੂੰ ਛੱਡ ਕੇ ਇੱਕ ਕਾਬਲ ਅਫਸਰ ਜਿਹੜਾ ਇਸ ਪੂਰੇ ਮਾਮਲੇ ਦੇ ਉੱਪਰ ਲਗਾਉਣਾ ਚਾਹੀਦਾ, ਜਿਹੜੀ ਇਸ ਦੀ ਫੇਅਰ ਇਨਵੈਸਟੀਗੇਸ਼ਨ ਜਿਹੜਾ ਉਹ ਕਰ ਸਕੇ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.